ਅੱਜ ਦੇ ਕਲਾਮ ਦੇ ਵਾਸਤੇ ਮੈਂ ਪ੍ਰਭੂ ਯਿਸੂ ਮਸੀਹ ਦੇ ਅੱਗੇ ਪ੍ਰਾਰਥਨਾ ਕਰਦਾ। ਪ੍ਰਭੂ ਯਿਸੂ ਰਾਜਾ ਪਿਤਾ ਪਰਮੇਸ਼ਰ, ਮੈਂ ਤੁਹਾਡੇ ਅੱਗੇ ਪ੍ਰਾਰਥਨਾ ਕਰਦਾ ਪ੍ਰਭੂ ਯਿਸੂ ਰਾਜਾ ਅੱਜ ਦੇ ਕਲਾਮ ਦੇ ਵਾਸਤੇ। ਪ੍ਰਭੂ ਪਿਤਾ ਪਰਮੇਸ਼ਰ, ਜੋ ਵੀ ਮੈਂ ਕਲਾਮ ਪੜ੍ਹਾਂ ਪ੍ਰਭੂ ਯਿਸੂ ਰਾਜਾ ਪਿਤਾ ਪਰਮੇਸ਼ਰ, ਉਹ ਪਿਤਾ ਪਰਮੇਸ਼ਰ ਤੇਰੀ ਮਰਜ਼ੀ ਹੋਵੇ ਮੇਰੇ ਖੁਦਾਵੰਦ ਯਿਸੂ ਰਾਜਾ, ਤੇਰੀ ਦਇਆ ਹੋ ਜਾਵੇ ਪ੍ਰਭੂ ਯਿਸੂ ਰਾਜਾ ਪਿਤਾ ਪਰਮੇਸ਼ਵਰ। ਹਾਲੇਲੂਇਆ। ਪਿਤਾ ਪਰਮੇਸ਼ਰ, ਮੈਂ ਆਪਦੀ ਮਰਜ਼ੀ ਦੇ ਨਾਲ ਨਹੀਂ ਪ੍ਰਭੂ ਯਿਸੂ ਰਾਜਾ, ਤੇਰੀ ਮਰਜ਼ੀ ਪਿਤਾ ਪਰਮੇਸ਼ਰ ਇਸ ਕਲਾਮ ਦੇ ਵਿੱਚ ਪੂਰੀ ਹੋਵੇ ਪ੍ਰਭੂ ਯਿਸੂ ਰਾਜਾ ਪਿਤਾ ਪਰਮੇਸ਼ਵਰ। ਅੱਜ ਦੇ ਕਲਾਮ ਦੇ ਉੱਤੇ ਤੇਰੀ ਦਇਆ ਨੂੰ ਮੰਗਦਾ ਪ੍ਰਭੂ ਯਿਸੂ ਰਾਜਾ, ਤੇਰੀ ਪਵਿੱਤਰ ਬਾਣੀ ਪ੍ਰਭੂ ਯਿਸੂ ਰਾਜਾ ਪਿਤਾ ਪਰਮੇਸ਼ਰ ਮੇਰੇ ਜੀਵਨ ਤੇ ਮੇਰੀ ਜ਼ਿੰਦਗੀ ਦੇ ਵਿੱਚ ਕੰਮ ਕਰੇ ਪ੍ਰਭੂ ਯਿਸੂ ਰਾਜਾ ਪਿਤਾ ਪਰਮੇਸ਼ਵਰ। ਹਾਲੇਲੂਇਆ। ਪਿਤਾ ਪਰਮੇਸ਼ਵਰ, ਤੁਸੀਂ ਦਇਆ ਕਰੋ ਮੇਰੇ ਖੁਦਾਵੰਦ ਯਿਸੂ ਰਾਜਾ, ਤੁਸੀਂ ਦਇਆ ਕਰੋ, ਤੁਹਾਡੀ ਸਚਾਈ ਮੇਰੇ ਖੁਦਾ ਬਾਪ ਯਿਸੂ ਰਾਜਾ ਪਿਤਾ ਪਰਮੇਸ਼ਵਰ ਆ ਜਾਵੇ ਮੇਰੇ ਖੁਦਾ। ਤੁਸੀਂ ਦਇਆ ਕਰੋ ਪ੍ਰਭੂ ਯਿਸੂ ਰਾਜਾ ਪਿਤਾ ਪਰਮੇਸ਼ਵਰ ਅੱਜ ਦੇ ਕਲਾਮ ਦੇ ਵਾਸਤੇ। ਪ੍ਰਭੂ ਪਿਤਾ ਪਰਮੇਸ਼ਵਰ, ਤੁਸੀਂ ਨੇ ਮੇਰੀ ਇਸ ਪ੍ਰਾਰਥਨਾ ਨੂੰ ਸੁਣ ਲਿਆ ਅਤੇ ਕਬੂਲ ਕਰ ਲਿਆ। ਇਹ ਪ੍ਰਾਰਥਨਾ ਮੈਂ ਪ੍ਰਭੂ ਯਿਸੂ ਦੇ ਨਾਂ ਦੇ ਵਿੱਚ ਮੰਗਦਾ, ਆਮੀਨ। ਅੱਜ ਦਾ ਕਲਾਮ ਆ ਮੱਤੀ ਦੀ ਅੰਜੀਲ ਉਹਦੀ ਸੱਤ ਦੀ ਪੰਦਰਾਂ ਦੇ ਵਿੱਚ ਲਿਖਿਆ। ਪ੍ਰਭੂ ਯਿਸੂ ਮਸੀਹ ਕਹਿ ਰਹੇ ਨੇ, ਕਹਿੰਦਾ ਤੁਸੀਂ ਝੂਠੇ ਨਬੀਆਂ ਤੋਂ ਕਹਿੰਦਾ ਹੁਸ਼ਿਆਰ ਰਹੋ, ਕਹਿੰਦਾ ਉਹ ਤੁਹਾਡੇ ਕੋਲ ਭੇੜੀਏ ਦੇ ਭੇਸ ਵਿੱਚ ਆਉਂਦੇ ਹਨ, ਪਰ ਪਰ ਅਸਲ ਵਿੱਚ ਉਹ ਬਹੁਤ ਖਤਰਨਾਕ ਬਘਿਆੜੀਏ ਵਰਗੇ ਹਨ। ਪ੍ਰਭੂ ਯਿਸੂ ਮਸੀਹ ਵਚਨ ਦੇ ਵਿੱਚ ਕਹਿ ਰਿਹਾ, ਕਹਿੰਦਾ ਤੁਸੀਂ ਝੂਠੇ ਨਬੀਆਂ ਤੋਂ ਕਹਿੰਦਾ ਕੀ ਰਹੋ, ਕਹਿੰਦਾ ਹੁਸ਼ਿਆਰ ਰਹੋ। ਕਹਿੰਦਾ ਉਹ ਭੇੜੀਏ ਦੇ ਕਹਿੰਦਾ ਭੇਸ ਦੇ ਵਿੱਚ ਆਉਂਦੇ ਨੇ, ਕਹਿੰਦਾ ਤੁਹਾਨੂੰ ਪਾੜਨ ਦੇ ਵਾਸਤੇ। ਕਹਿੰਦਾ ਕਹਿੰਦਾ ਝੂਠੇ ਨਬੀਆਂ ਤੋਂ ਕੀ ਰਹੋ, ਕਹਿੰਦਾ ਤੁਸੀਂ ਹੁਸ਼ਿਆਰ ਰਹੋ। ਫਿਰ ਇਦੋਂ ਸੋਲਾਂ ਸੱਤ ਦੀ ਸੋਲਾਂ ਦੇ ਵਿੱਚ ਲਿਖਿਆ, ਕਹਿੰਦਾ ਤੁਸੀਂ ਉਹਨਾਂ ਨੂੰ ਉਹਨਾਂ ਦੇ ਫਲਾਂ ਤੋਂ ਕੀ ਕਰੋ ਲਓਗੇ, ਕਹਿੰਦਾ ਪਹਿਚਾਣ ਲਓਗੇ। ਕਹਿੰਦਾ ਉਹ ਤੁਹਾਡੇ ਵਿੱਚ ਕਹਿੰਦਾ ਫੁੱਟ ਪਾਉਣ ਵਾਸਤੇ ਆਉਂਦੇ ਨੇ। ਕਹਿੰਦਾ ਪ੍ਰਭੂ ਯਿਸੂ ਮਸੀਹ ਵਚਨ ਦੇ ਵਿੱਚ ਕਹਿ ਰਿਹਾ, ਕਹਿੰਦਾ ਉਹ ਤੁਹਾਡੇ ਵਿੱਚ ਫੁੱਟ ਪਾਉਣ ਵਾਸਤੇ ਆਉਂਦੇ ਨੇ। ਫਿਰ ਮੱਤੀ ਦੀ ਅੰਜੀਲ ਉਹਦੀ ਬਾਈ, ਮੱਤੀ ਦੀ ਅੰਜੀਲ ਸੱਤ ਦੀ ਬਾਈ ਦੇ ਵਿੱਚ ਲਿਖਿਆ, ਕਹਿੰਦਾ ਉਹ ਭਵਿੱਖਬਾਣੀਆਂ ਕਰਨਗੇ। ਪ੍ਰਭੂ ਯਿਸੂ ਮਸੀਹ ਉਹਨਾਂ ਨੂੰ ਕਹੂਗਾ, ਕਹਿੰਦਾ ਉਹ ਭਵਿੱਖਬਾਣੀਆਂ ਕਰ ਕਰਕੇ ਤੁਹਾਨੂੰ ਅਜ਼ਰਾਉਣਗੇ। ਕਹਿੰਦਾ ਪ੍ਰਭੂ ਯਿਸੂ ਮਸੀਹ ਫਿਰ ਉਹਨਾਂ ਨੂੰ ਕਹੂਗਾ, ਇਹ ਦੁਸ਼ਕਰਮੀਓ, ਕਹਿੰਦਾ ਮੇਰੇ ਕੋਲੋਂ ਕੀ ਹੋ ਜਾਊ, ਕਹਿੰਦਾ ਤੁਸੀਂ ਦੂਰ ਹੋ ਜਾਓ, ਮੈਂ ਨਹੀਂ ਤੁਹਾਨੂੰ ਕਹਿੰਦਾ ਜਾਣਦਾ। ਕਹਿੰਦਾ ਇਹੋ ਜਿਹੇ ਲੋਕਾਂ ਤੋਂ, ਇਹੋ ਜਿਹੇ ਭਵਿੱਖਵਕਤਾ ਤੋਂ ਤੁਸੀਂ ਹੁਸ਼ਿਆਰ ਰਹੋ। ਪ੍ਰਭੂ ਯਿਸੂ ਮਸੀਹ ਦਾ ਵਚਨ ਕਹਿ ਰਿਹਾ ਗਾ, ਕਹਿੰਦਾ ਇਹੋ ਜਿਹੇ ਲੋਕਾਂ ਤੋਂ ਕਹਿੰਦਾ ਤੁਸੀਂ ਕੀ ਰਹੋ, ਹੁਸ਼ਿਆਰ ਰਹੋ। ਕਹਿੰਦਾ ਉਹ ਤੁਹਾਡੇ ਵਿੱਚ ਕੀ ਕਰਨਗੇ, ਫੁੱਟ ਪਾਣਗੇ। ਕਹਿੰਦਾ ਉਹ ਤੁਹਾਨੂੰ ਲਾਲਚ ਦੇਣਗੇ, ਤੁਹਾਡੇ ਬਟੂਏ ਦੇ ਵਿੱਚ ਪੈਸੇ ਆ ਜਾਣਗੇ, ਮੈਂ ਭਵਿੱਖਬਾਣੀ ਕਰ ਰਿਹਾ, ਤੁਹਾਡੇ ਬਟੂਏ ਦੇ ਵਿੱਚ ਐਂ ਹੋ ਜਾਊਗਾ, ਮੈਂ ਭਵਿੱਖਬਾਣੀ ਕਰ ਰਿਹਾ। ਉਹ ਤੁਹਾਨੂੰ ਲਾਲਚ ਦੇ ਦੇ ਕੇ ਫੁੱਟ ਪਾਣਗੇ ਤੁਹਾਡੇ ਅੰਦਰ।
ਇਹੋ ਜਿਹੇ ਲੋਕਾਂ ਦੇ ਕੋਲੋਂ ਤੁਸੀਂ ਹੁਸ਼ਿਆਰ ਰਹੋ। ਉਹ ਚੰਗਿਆਈ ਦੇ ਨਾਂ ਤੇ ਤੁਹਾਡੇ ਵਿੱਚ ਫੁੱਟ ਪਾਣਗੇ। ਇਹੋ ਜਿਹੇ ਲੋਕਾਂ ਤੋਂ ਤੁਸੀਂ ਹੁਸ਼ਿਆਰ ਰਹੋ। ਪ੍ਰਭੂ ਦਾ ਵਚਨ ਵੀ ਕਹਿ ਰਿਹਾ, ਕਹਿੰਦਾ ਇਹੋ ਜਿਹੇ ਲੋਕਾਂ ਤੋਂ ਕੀ ਰਹੋ, ਕਹਿੰਦਾ ਤੁਸੀਂ ਹੁਸ਼ਿਆਰ ਰਹੋ, ਕਹਿੰਦਾ ਜੋ ਤੁਹਾਡੇ ਵਿੱਚ ਕਹਿੰਦਾ ਕੀ ਕਰਦੇ ਨੇ, ਫੁੱਟ ਪਾਉਂਦੇ ਨੇ। ਬਹੁਤ ਸਾਰੇ ਲੋਕ ਆਪਣੇ ਵਿੱਚ ਆਉਂਦੇ ਨੇ, ਉਹ ਫੁੱਟ ਪਾ ਕੇ ਚਲੇ ਜਾਂਦੇ ਨੇਗੇ। ਫਿਰ ਆਪਾਂ ਪ੍ਰਭੂ ਯਿਸੂ ਮਸੀਹ ਦੇ ਕੋਲੋਂ ਜਦੋਂ ਉਹ ਇਹੋ ਜਿਹਾ ਕੁਝ ਕਰਦੇ ਨੇ, ਆਪਾਂ ਪ੍ਰਭੂ ਯਿਸੂ ਮਸੀਹ ਦੇ ਕੋਲੋਂ ਦੂਰ ਹੋ ਜਾਂਦੇ ਹਾਂ। ਕਈ ਵਾਰੀ ਆਪਣੇ ਉੱਤੇ ਇਹੋ ਜਿਹੀ ਭਵਿੱਖਬਾਣੀ ਕਰਦੇ ਨੇ ਉਹ ਕਿ ਆਪਾਂ ਪ੍ਰਭੂ ਯਿਸੂ ਮਸੀਹ ਨਿਰਾਸ਼ ਹੋ ਜਾਣਾ ਕਿ ਇਹੋ ਜਿਹਾ ਕੁਝ ਤਾਂ ਮੈਂ ਕਰਦਾ ਨਹੀਂ ਹੈਗਾ, ਪਰ ਇਹ ਪ੍ਰਭੂ ਦੇ ਦਾਸ ਨੇ ਇਹੋ ਜਿਹਾ ਕੁਝ ਮੇਰੇ ਵਾਸਤੇ ਕਿਉਂ ਕਰ ਦਿੱਤਾ? ਤਾਂ ਉਹ ਆਪਣੇ ਵਾ- ਆਪਣੇ ਵਿੱਚ ਇੱਕ ਫੁੱਟ ਪਾਉਣ ਵਾਸਤੇ ਆਤੇ ਨੇ ਵੀ ਪ੍ਰਭੂ ਯਿਸੂ ਮਸੀਹ ਦੇ ਕੋਲੋਂ ਇਹ ਕੀ ਹੋ ਜਾਣ, ਦੂਰ ਹੋ ਜਾਣ। ਇਹੋ ਜਿਹੇ ਲੋਕਾਂ ਦੇ ਕੋਲੋਂ ਤੁਸੀਂ ਕੀ ਰਹੋ, ਹੁਸ਼ਿਆਰ ਰਹੋ। ਤੁਸੀਂ ਉਹਨਾਂ ਦੇ ਫਲਾਂ ਤੋਂ ਉਹਨਾਂ ਨੂੰ ਕੀ ਕਰ ਲਓਗੇ, ਪਛਾਣ ਲਓਗੇ। ਕਹਿੰਦਾ ਪ੍ਰਭੂ ਯਿਸੂ ਮਸੀਹ ਦਾ ਵਚਨ ਕਹਿ ਰਿਹਾ, ਕਹਿੰਦਾ ਤੁਸੀਂ ਉਹਨਾਂ ਦੇ ਫਲਾਂ ਤੋਂ ਉਹਨਾਂ ਨੂੰ ਕੀ ਕਰ ਲਓਗੇ, ਪਛਾਣ ਲਓਗੇ। ਇਹੋ ਜਿਹੇ ਲੋਕਾਂ ਦੇ ਕੋਲੋਂ ਤੁਸੀਂ ਹੁਸ਼ਿਆਰ ਰਹੋ, ਉਹਨਾਂ ਦੇ ਫਲਾਂ ਤੋਂ ਤੁਸੀਂ ਉਹਨਾਂ ਨੂੰ ਕੀ ਕਰ ਲਓਗੇ, ਪਹਿਚਾਣ ਲਓਗੇ। ਉਹ ਬਹੁਤ ਸਾਰੀਆਂ ਭਵਿੱਖਬਾਣੀਆਂ ਕਰਨਗੇ ਤੁਹਾਡੇ ਅੰਦਰ, ਤੁਹਾਡੇ ਅੰਦਰ ਆਹ ਚੀਜ਼ ਆ, ਆਹ ਬਾਹਰ ਹੋ ਗਈ, ਇਹ ਐਂ ਹੋ ਗਿਆ। ਉਹਨਾਂ ਦੇ ਤੁਸੀਂ ਫਲਾਂ ਤੋਂ ਕੀ ਕਰ ਲਓਗੇ, ਉਹਨਾਂ ਦੇ ਫਲਾਂ ਤੋਂ ਤੁਸੀਂ ਉਹਨਾਂ ਨੂੰ ਪਹਿਚਾਣ ਲਓਗੇ। ਉਹ ਤੁਹਾਡੇ ਅੰਦਰ ਫੁੱਟ ਪਾਣਗੇ, ਬਹੁਤ ਅਚੰਭੇ ਕੰਮ ਕਰਨਗੇ, ਪਰ ਪ੍ਰਭੂ ਯਿਸੂ ਮਸੀਹ ਉਹਨਾਂ ਨੂੰ ਕਹੂਗਾ, ਇਹ ਦੁਰਕਰਮੀਓ, ਮੇਰੇ ਕੋਲੋਂ ਕੀ ਹੋ ਜਾਓ, ਦੂਰ ਹੋ ਜਾਓ, ਤੁਹਾਨੂੰ ਮੈਂ ਨਹੀਂ ਜਾਣਦਾ। ਉਹ ਕਹਿਣਗੇ ਪ੍ਰਭੂ ਯਿਸੂ ਮਸੀਹ ਨੇ ਅਸੀਂ ਨੇ ਤੇਰੇ ਨਾਂ ਦੇ ਵਿੱਚ ਭੂਤਾਂ ਕੱਢੀਆਂ, ਤੇਰੇ ਨਾਂ ਦੇ ਵਿੱਚ ਆਹ ਕੰਮ ਕਰਿਆ, ਤੇਰੇ ਨਾਂ ਦੇ ਵਿੱਚ ਅਸੀਂ ਨੇ ਐਂ ਕਰਿਆ। ਉਹ ਬਹੁਤ ਸਾਰੇ ਲੋਕ। ਜੇ ਤੁਹਾਨੂੰ ਇਹ ਵਚਨ ਵਧੀਆ ਲੱਗਾ, ਇਹਨੂੰ ਸ਼ੇਅਰ ਜ਼ਰੂਰ ਕਰਿਓ। ਮੇਰੇ ਵੱਲੋਂ ਤੁਹਾਨੂੰ ਸਾਰੇ ਹੀ ਭੈਣ ਭਾਈਆਂ ਨੂੰ ਜੈ ਮਸੀਹ ਦੀ।